YouTube ਤੇ ਤੁਹਾਨੂੰ ਇਸ ਸਮੇਂ ਪਬਲਿਕ ਦੇਖ ਰਹੀ ਹੈ ਤੇ ਸਭ ਤੋਂ ਪਹਿਲਾਂ ਪਬਲਿਕ ਦੇ ਮਾਈਂਡ ਦੇ ਵਿੱਚ ਇਹੀ ਸਵਾਲ ਹੈ ਕਿ ਇਹ ਸ਼ਾਪ ਆਪਾਂ ਕਿੱਥੇ ਖੜੇ ਹਾਂ ਇਸ ਸਮੇਂ, ਇਹ ਕਿਸ ਚੀਜ਼ ਦੀ ਸ਼ਾਪ ਹੈ ਜੀ? ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਭਾਜੀ?
ਬਸ ਵਧੀਆ ਜੀ।
ਬਹੁਤ ਵਧੀਆ ਜੀ। ਆਪਾਂ ਨਵੀਂ ਸ਼ਾਪ ਖੋਲੀ ਹੈ ਭਾਜੀ ਇੱਥੇ।
ਜੀ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਐਸਪੀ ਸਿੰਘ ਰਿਪੋਰਟਰ ਤੇ ਤੁਸੀਂ ਕੈਮਰੇ ਤੇ ਇਸ ਸਮੇਂ ਦੇਖ ਰਹੇ ਹੋ ਇੱਕ ਬਹੁਤ ਹੀ ਖੂਬਸੂਰਤ ਸ਼ਾਪ ਔਰ ਇਸ ਦੇ ਵਿੱਚ ਕਿੰਨੀ ਦੇਖੋ ਤਰ੍ਹਾਂ ਦੀਆਂ ਡਿਫਰੈਂਟ ਵੈਰਾਈਟੀਜ਼ ਐਂਡ ਆਈਟਮਸ ਹੈ ਔਰ ਜ਼ਿਆਦਾ ਜਾਣਕਾਰੀ ਦੇ ਲਈ ਆਪਾਂ ਸ਼ਾਪ ਓਨਰ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵੀਰ ਜੀ, ਕੀ ਹਾਲ ਜੀ?
ਤੇ ਬਹੁਤ ਵਧੀਆ ਸਰ, ਤੁਸੀਂ ਸੁਣਾਓ ਕਿਵੇਂ ਹੋ?
ਬਸ ਬਹੁਤ ਵਧੀਆ ਜੀ।
ਤੇ YouTube ਤੇ ਤੁਹਾਨੂੰ ਇਸ ਸਮੇਂ ਪਬਲਿਕ ਦੇਖ ਰਹੀ ਹੈ ਤੇ ਸਭ ਤੋਂ ਪਹਿਲਾਂ ਪਬਲਿਕ ਦੇ ਮਾਈਂਡ ਦੇ ਵਿੱਚ ਇਹੀ ਸਵਾਲ ਹੈ ਕਿ ਇਹ ਸ਼ਾਪ ਆਪਾਂ ਕਿੱਥੇ ਖੜੇ ਹਾਂ ਇਸ ਸਮੇਂ, ਇਹ ਕਿਸ ਚੀਜ਼ ਦੀ ਸ਼ਾਪ ਹੈ ਜੀ?
ਇਹ ਵੀਰ ਜੀ, ਆਪਾਂ ਇਸ ਸਮੇਂ ਝੁੰਗੀਆਂ ਰੋਡ Kharar ਖੜੇ ਆ ਜੀ। ਆਪਣੀ ਸ਼ਾਪ ਦਾ ਨਾਮ ਹੈ ਗੰਮੀ ਬੀਅਰ।
ਜੀ।
ਠੀਕ ਹੈ, ਜੋ ਕਿ NRE enclave ਜਿਹੜੇ ਬੂਥ ਹੈ ਉਹਨਾਂ ਵਿੱਚ ਸਥਿਤ ਹੈਗੀ ਹੈ।
ਜੀ ਜੀ।
ਆਪਣੀ ਜਿਹੜੀ ਸ਼ਾਪ ਹੈ ਜੀ, ਇਹ ਗਿਫਟ ਆਈਟਮ ਹੋ ਗਈ ਬੱਚਿਆਂ ਦੀ, ਸਟੇਸ਼ਨਰੀ ਆਈਟਮ ਹੋ ਗਈ, ਹੋਮ ਅਪਲਾਇੰਸਸ ਹੋ ਗਏ, ਗੈਜਟਸ ਹੋ ਗਏ ਤੇ ਕਿਚਨ ਗੈਜਟਸ ਹੋ ਗਏ, ਜਿਵੇਂ ਇਹ ਜੂਸਰ ਵਗੈਰਾ, ਮਿਕਸਚਰ ਹੈਗੇ ਆ, ਆਮ ਤੁਸੀਂ ਆਨਲਾਈਨ ਦੇਖਦੇ ਹੋ।
ਜੀ। ਹਾਂਜੀ।
ਠੀਕ ਹੈ ਨਾ ਜੀ? ਇਹ ਜਿਵੇਂ ਚੱਲਦੇ ਆ ਜੀ।
ਬਹੁਤ ਵਧੀਆ, ਬਹੁਤ ਵਧੀਆ।
ਹਾਂ, ਜਿਵੇਂ ਜੂਸਰ ਵਗੈਰਾ।
ਜੀ ਜੀ ਜੀ।
ਤੇ ਇਹੋ ਜਿਹੀ ਸਟੇਸ਼ਨਰੀ ਗੈਜਟਸ ਤੁਸੀਂ ਜਿਵੇਂ ਆਨਲਾਈਨ ਸਾਰੀ ਰੀਲਾਂ ਦੇਖਦੇ ਹੋ, ਪਰ ਬੰਦਾ ਕਹਿੰਦਾ ਵੀ ਮੈਨੂੰ ਮਿਲੂਗਾ ਕਿੱਥੋਂ?
ਜੀ।
ਇਹ ਸਾਰਾ ਕੁਝ ਆਪਣੀ ਸ਼ਾਪ ਤੇ ਮਿਲੇਗਾ।
ਜੀ ਜੀ ਜੀ।
ਹੋਮ ਡੈਕੋਰ, ਬੱਚਿਆਂ ਦੀ ਆਈਟਮ, ਹਰ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲ।
ਜੀ ਜੀ ਜੀ।
ਠੀਕ ਹੈ, ਦੋਗੇ ਤੁਹਾਨੂੰ ਪਤਾ ਲੱਗੂਗਾ ਤੇ ਸਾਰੀ ਚੀਜ਼ ਦਾ ਪਤਾ ਲੱਗੂਗਾ।
ਜੀ ਜੀ ਜੀ। ਪਬਲਿਕ ਨੂੰ ਅਸੀਂ ਅਪੀਲ ਕਰਦੇ ਹਾਂ ਜੀ, ਖਾਸ ਕਰਕੇ ਟਰਾਈ ਸਿਟੀ ਦੇ ਨਾਲ ਨਾਲ ਜੋ ਲੋਕਲ Kharar ਦੀ ਖਾਸ ਕਰਕੇ ਪਬਲਿਕ ਜੋ ਦੇਖ ਰਹੀ ਹੈ, ਤਾਂ ਵੈਸੇ ਡਿਫਰੈਂਟ ਤਰ੍ਹਾਂ ਦੀਆਂ ਵੈਰਾਈਟੀਜ਼ ਦੇ ਦੇਖੋ ਫੈਂਸੀ ਆਈਟਮਸ ਦੇ ਨਾਲ ਨਾਲ ਟੌਇਜ਼ ਵੀ ਹੈ ਨਾ ਜੀ?
ਹਾਂਜੀ, ਟੁਆਇਜ਼ ਵੀ, ਫੈਂਸੀ ਟੁਆਇਜ਼, ਬ੍ਰਾਂਡਡ ਟੁਆਏ।
ਜੀ ਜੀ।
ਆਪਣੇ ਕੋਲ ਸਾਰੇ ਹੈਮਲੇ ਰਿਲੇਟਡ ਟੁਆਏ ਹੈ ਜੀ, ਜਿਵੇਂ ਹੈਮਲੇ ਪ੍ਰੋਡਕਟ ਹੈ ਤੇ ਹੈਮਲੇ ਦੇ ਟੁਆਏ ਆਉਂਦੇ ਆ, ਉਸ ਤਰ੍ਹਾਂ ਟੁਆਏ ਲੋਕੀ ਚੰਡੀਗੜ੍ਹ ਡਰਾਮਾ ਸਟੋਰ ਜਾਂਦੇ ਟੁਆਏ ਲੈਣ, ਆਪਣੇ ਸਾਰੇ ਉਹੀ ਟੁਆਏ ਹੁਣ Kharar ਚ ਅਵੇਲੇਬਲ ਹੋਣਗੇ।
ਜੀ। ਓਕੇ।
ਸਾਰੇ ਪ੍ਰੀਮੀਅਮ ਕੁਆਲਿਟੀ ਦੇ ਟੁਆਏ ਆ, ਚੰਗੀ ਵੈਰਾਈਟੀ, ਚੰਗਾ ਸਾਰਾ ਕੁਝ ਤੁਸੀਂ ਦੇਖ ਸਕਦੇ ਆ।
ਜੀ ਜੀ।
ਤੇ ਬਹੁਤ ਹੀ ਰੀਜ਼ਨੇਬਲ ਰੇਟ ਤੇ।
ਜੀ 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 ਜੀ। ਤੇ ਇਹਨਾਂ ਦੇ ਮਤਲਬ ਤੁਸੀਂ ਦੱਸ ਸਕਦੇ ਹੋ ਜੀ ਵੀ ਲੋਅਰ ਪ੍ਰਾਈਸ ਤੋਂ ਲੈ ਕੇ ਹਾਇਰ ਪ੍ਰਾਈਸ ਤੱਕ ਅਵੇਲੇਬਲ ਹੈ ਜੀ ਇਹ?
ਆਪਣੇ ਵੀਰ ਜੀ ਇੱਥੇ 100 ਰੁਪਏ, 50 ਰੁਪਏ ਦੇ ਟੋਏ ਤੋਂ ਸ਼ੁਰੂ ਹੋ ਜਾਏਗਾ ਜੀ, ਆਈਟਮ ਤੋਂ ਸ਼ੁਰੂ ਹੋ ਜਾਏਗਾ।
ਜੀ।
ਗੈਜਟਸ ਜਿਹੜੇ ਆਪਣੇ ਕੋਲ ਕਿਚਨ ਗੈਜਟਸ, ਹੋਮ ਗੈਜਟ ਆਪਣੇ ਕੋਲ 5 ਰੁਪਏ ਤੋਂ ਸ਼ੁਰੂ ਹੋ ਜਾਣਗੇ ਜੀ।
ਜੀ। ਜੀ।
ਠੀਕ ਹੈ ਨਾ ਜੀ, ਬੇਸਿਕ ਤੋਂ ਬੇਸਿਕ ਆਈਟਮ ਘਰ ਦੀ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ।
ਹਾਂਜੀ।
ਕਿਚਨ ਦੇ ਵਿੱਚ ਮਲਟੀ ਜਿਵੇਂ ਬੰਦਾ ਟੰਗ ਸਕਦਾ ਹੈਗਾ।
ਹਾਂਜੀ।
ਇਹ ਮੋਬਾਈਲ ਹੋਲਡਰ ਹੋ ਗਏ।
ਜੀ।
ਠੀਕ ਹੈ ਨਾ ਜੀ, ਇਹ ਜਿਵੇਂ ਮੋਪ ਵਗੈਰਾ, ਪੋਚੇ ਵਗੈਰਾ ਟੰਗਣ ਵਾਲਾ ਹੋ ਗਿਆ ਜੀ।
ਜੀ, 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 ਜੀ।
ਠੀਕ ਹੈ ਨਾ ਜੀ, ਇਸ ਤਰ੍ਹਾਂ ਬਹੁਤ ਵੈਰਾਈਟੀ ਹੈਗੀ ਆਪਣੇ ਕੋਲ ਘਰ ਦੀ।
ਜੀ।
ਇਹ ਜਿਵੇਂ ਲੈਂਪ ਹੋ ਗਏ ਜੀ, ਠੀਕ ਹੈ ਨਾ ਜੀ, ਬੜੇ ਸੋਹਣੇ ਸੋਹਣੇ ਯੂਨੀਕ ਲੈਂਪ ਹੈ।
ਜੀ, ਜੀ, ਜੀ।
ਠੀਕ ਹੈ ਨਾ ਜੀ, ਇਹ ਸਪੀਕਰ ਹੋ ਗਏ, ਇਹ ਆਪਣੇ ਐਸਟਰੋਨੋਟ ਹੋ ਗਏ ਜੀ।
ਜੀ, ਜੀ, ਜੀ।
ਠੀਕ ਹੈ ਨਾ ਜੀ, ਤੇ ਇਹ ਲੈਂਪ ਹੋ ਗਏ ਜੀ।
ਜੀ, ਜੀ, ਜੀ।
ਠੀਕ ਹੈ ਨਾ ਜੀ, ਇਸ ਤਰ੍ਹਾਂ ਇਹ ਪਿੱਗੀ ਬੈਂਕ ਹੋ ਗਏ ਜੀ, ਬੜੇ ਵਧੀਆ ਵਧੀਆ।
ਹਾਂ, ਬਹੁਤ ਜ਼ਿਆਦਾ ਮਤਲਬ ਅਟਰੈਕਟਿਵ ਨੇ।
ਇਹ ਜਿਵੇਂ ਐਲੀਫੈਂਟ ਹੋ ਗਏ
ਹਾਂਜੀ, ਹਾਂਜੀ। ਕਿਆ ਬਾਤ ਹੈ ਜੀ, ਬਹੁਤ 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 ਵਧੀਆ।
ਐਲੀਫੈਂਟ ਹੈਗੇ ਜੀ ਬੋਲਦੇ।
ਜੀ, ਜੀ, ਜੀ।
ਠੀਕ ਹੈ ਨਾ ਜੀ, ਬਹੁਤ ਵਧੀਆ।
ਸੋ ਹਾਂਜੀ, ਹਾਂਜੀ, ਬੱਚਿਆਂ ਦੇ ਲਈ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਸਪੈਸ਼ਲ। ਇਹ ਦੇਖੋ ਜੀ, ਕਿੰਨੇ ਪ੍ਰਕਾਰ ਦੇ ਟੌਇਜ਼ ਵਗੈਰਾ ਹੈ, ਉਹ ਤੁਸੀਂ ਦੇਖ ਪਾ ਰਹੇ ਹੋ, ਡਿਫਰੈਂਟ ਅਵੇਲੇਬਲ ਹੈ।
ਚੈਲੰਜਿੰਗ ਹੋ ਗਿਆ ਜੀ, ਇਹਨੂੰ ਆਪਾਂ ਔਨ ਕਰਾਂਗੇ।
ਜੀ, ਜੀ।
ਇਹ ਪੌਪ ਅਪ ਲੋਕੀ ਅੱਜ ਕੱਲ੍ਹ ਵੈਸੇ ਖੇਡਦੇ ਆ।
ਜੀ।
ਪਰ ਇਸ ਤਰ੍ਹਾਂ ਹੀ ਚੈਲੰਜ ਹੈ।
ਜੀ, ਜੀ, ਜੀ।
ਠੀਕ ਹੈ ਨਾ ਜੀ, ਆਪਾਂ ਫਿਰ ਇਸ ਤਰ੍ਹਾਂ ਕਰ ਸਕਦੇ।
ਜੀ, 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 ਜੀ।
ਇਹ ਬਹੁਤ ਵਧੀਆ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਠੀਕ ਹੈ ਨਾ ਜੀ।
ਸੋ ਇਹ ਹਲਕ ਵਗੈਰਾ ਦੇ ਪਏ ਹੈ ਜੀ, ਹੈ ਨਾ, ਇਹ ਬੈਟਮੈਨ ਵਗੈਰਾ, ਠੀਕ ਹੈ ਜੀ, ਬਹੁਤ ਵਧੀਆ।
ਇਹ ਰੈਬਿਟ ਹੋ ਗਏ, ਜਿਵੇਂ ਹੁਣ ਇਹ ਟੌਏ ਹੈ।
ਜੀ, ਜੀ, ਜੀ।
ਕੁੜੀਆਂ ਦਾ, ਠੀਕ ਹੈ ਨਾ ਜੀ, ਇਹ ਬਹੁਤ ਹੀ, ਇਹ ਇਸ ਤਰ੍ਹਾਂ ਬੋਲ ਜਾਣਗੇ, ਇਹਨੂੰ ਕੈਚ ਕਰਨਾ ਹੁੰਦਾ ਜੀ।
ਜੀ, ਨਿਊ ਵੈਰਾਈਟੀ ਹੋ ਗਈ, ਹਾਂਜੀ।
ਹਾਂ, ਇਹ ਆਮ ਟੌਏ ਤੁਹਾਨੂੰ ਕਿਤੇ ਹੋਰ ਮਿਲੇਗਾ ਨਹੀਂ।
ਜੀ, ਜੀ।
ਹੈ ਨਾ ਜੀ। ਇਹ ਗਨਸ ਹੋ ਗਏ, ਸ਼ਾਟਸ ਗਨ ਹੋ ਗਈਆਂ ਜੀ।
ਜੀ।
ਠੀਕ ਹੈ ਨਾ ਜੀ।
Shots gun, okay.
ਹਾਂ, ਫਾਇਰ ਹੋ ਗਈਆਂ ਜੀ।
ਜੀ, ਜੀ।
ਉਸ ਤੋਂ ਬਾਅਦ ਇਹ 11 ਫੁੱਟ ਦੀ ਵੱਡੀਆਂ ਟਰੈਕ ਹੈ।
ਜੀ, ਜੀ।
ਬਹੁਤ ਵਧੀਆ ਜੀ। ਇਹ ਗਨਸ ਹੋ ਗਈਆਂ, ਇਹ ਮੈਂ ਤੁਹਾਨੂੰ ਦਿਖਾ ਦਿੰਦਾ, ਅੱਗੇ ਲੱਗੀ ਹੋਈ ਹੈ, ਬਹੁਤ ਪਿਆਰੀ ਗਨ ਹੈ।
ਜੀ, ਉਹ ਤੁਸੀਂ ਦੇਖ ਪਾ ਰਹੇ ਹੋ ਇਸ ਸਮੇਂ।
ਹਾਂਜੀ।
ਟ੍ਰੇਨ ਦੇ ਨਾਲ ਨਾਲ, ਮਿਊਜ਼ਿਕ ਦੇ ਨਾਲ ਨਾਲ ਗਨਸ ਵਗੈਰਾ ਸਭ ਟੌਇਜ਼ ਕੈਟਾਗਰੀ ਦੇ ਵਿੱਚ ਹੈਗੇ ਜੀ।
ਇਹ ਆਪਣੇ ਹੋਮ ਡੈਕਰ ਹੋ ਗਏ ਜੀ। ਇਹ ਆਪਣੇ ਸੀਨਰੀਆਂ ਵਗੈਰਾ ਹੋ ਗਈਆਂ।
ਜੀ, ਜੀ।
ਇਹ ਐਮਾਜ਼ੋਨ ਉਂਝ ਤੁਸੀਂ 3-3, 4-4 ਹਜ਼ਾਰ ਦੀਆਂ ਲੈਂਦੇ ਹੋ, ਆਪਣੇ ਇੱਥੇ ਸਿਰਫ 800, 700, 1000 ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਜੀ।
ਜੀ, ਜੀ।
Time clock.
Reasonable ਬਹੁਤ ਪ੍ਰਾਈਸ ਹੈ ਜੀ, ਬਹੁਤ ਵਧੀਆ ਪ੍ਰਾਈਸ ਨੇ।
ਹੋਮ ਡੈਕੋਰ।
ਇੱਕ ਵਾਰ ਤੁਸੀਂ ਜਰੂਰ ਪਬਲਿਕ ਵਿਜ਼ਿਟ ਕਰੇ ਇੱਥੇ।
ਹਾਂਜੀ। ਇਹ ਚੈਸ ਮੈਗਨੇਟ, ਇਹ ਆਪਣਾ ਕਾਊਂਟਿੰਗ ਲਿੰਕ।
ਜੀ, ਹਾਂਜੀ।
ਸਪੈਲਿੰਗ ਬੱਚੇ ਪ੍ਰੈਕਟਿਸ ਕਰਦੇ ਰਹਿੰਦੇ।
ਬੱਚੇ ਬਹੁਤ ਇੰਟਰਸਟ ਲੈਂਦੇ ਜੀ ਇਸ ਤਰ੍ਹਾਂ ਦੇ ਟੌਇਜ਼, ਹਾਂਜੀ। ਸੋ ਇਹ ਸਟੇਸ਼ਨਰੀ ਦਾ ਨਾਲ ਨਾਲ ਜੀ।
ਇਹ ਆ ਗਏ ਕਿਚਨ।
ਜੀ, ਕਿਚਨ ਦਾ, ਅੱਛਾ, ਠੀਕ ਹੈ ਜੀ।
ਇਹ ਆ ਗਏ ਟਾਵਲ ਵਗੈਰਾ, ਮਲਟੀ ਯੂਜ਼, ਤੁਸੀਂ ਜਿਵੇਂ ਅਗਰ ਯੂਜ਼ ਕਰਨਾ ਠੀਕ ਹੈ, ਨਹੀਂ ਤਾਂ ਇਹਨੂੰ ਇਸ ਤਰ੍ਹਾਂ ਹੈਂਗ ਕਰਕੇ ਰੱਖ ਲਓ।
ਜੀ।
ਠੀਕ ਹੈ ਨਾ ਜੀ, ਇਹ ਯੂਜ਼ ਕਰ ਸਕਦੇ ਹੋ।
ਹਾਂਜੀ, ਇਹ ਬੋਟਲਸ ਵਗੈਰਾ ਹਨ ਜੀ ਨਾਲ।
ਇਹ ਬੋਟਲਸ ਵਗੈਰਾ ਜੀ, ਇਹ ਆਪਣੇ ਪਿੱਠ ਰਗੜਨ ਨੂੰ, ਪੈਰ ਧੋਣ ਨੂੰ।
ਜੀ, ਜੀ, ਬਿਲਕੁਲ।
ਇਹ ਬੱਚਿਆਂ ਦਾ ਪੈਨ ਪਾਕਟ ਵਗੈਰਾ ਸਾਰਾ ਆਪਾਂ ਇਕੱਠਾ ਕਰਕੇ ਰੱਖ ਸਕਦੇ ਹਾਂ। ਠੀਕ ਹੈ ਨਾ ਜੀ।
ਜੀ, ਬਿਲਕੁਲ।
ਇਹ ਅੱਗੇ ਬੋਟਲਸ ਆ ਜੀ, ਆਪਣੇ ਕੋਲ ਘੱਟੋ ਘੱਟ 300-400 ਵੈਰਾਈਟੀ।
ਹਾਂਜੀ, ਹਾਂਜੀ, ਹਾਂਜੀ।
ਸੋ ਇਹ ਦੇਖੋ ਜੀ, ਲਾਈਵ ਇੰਟਰਵਿਊ ਵਿੱਚ ਕਸਟਮਰ ਵੀ ਆ ਚੁੱਕੇ ਹੈ।
ਹਾਂਜੀ।
ਜੀ।
ਇਹ ਆਪਣੇ ਕੋਲ ਹੋਮ ਅਪਲਾਈਐਂਸਸ ਹੈ ਜੀ, ਜਿਵੇਂ ਹੁੱਕਾਂ, ਨੇਲਲੈਸ ਹੁੱਕਾਂ ਵਗੈਰਾ ਹੋ ਗਈਆਂ ਜੀ।
ਜੀ।
ਠੀਕ ਹੈ ਨਾ, ਜਿਵੇਂ ਸਬਜ਼ੀ ਵਗੈਰਾ ਨਹੀਂ ਕੱਟੀ ਜਾਂਦੀ ਲੇਡੀਜ਼ ਤੋਂ।
ਹਾਂਜੀ, ਹਾਂਜੀ, ਹਾਂਜੀ।
ਤੇ ਇਹਦੇ ਨਾਲ ਹੈਗਾ ਵੀ ਉਂਗਲ ਤੇ ਚੜਾ ਕੇ ਇਸ ਤਰ੍ਹਾਂ ਕੱਟ ਸਕਦੇ ਕੁਝ ਵੀ।
ਜੀ, ਜੀ, ਜੀ।
ਠੀਕ ਹੈ ਨਾ ਜੀ।
ਸੋ ਡਿਫਰੈਂਟ ਵੈਰਾਈਟੀ।
ਕੰਨਾਂ ਦੀ ਮੈਲ ਕੱਢਣ ਨੂੰ 50-50 ਰੁਪਏ ਦੀ ਆਈਟਮ ਜੀ।
ਜੀ, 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 ਜੀ।
ਇਹ 20-20 ਰੁਪਏ ਦੀ ਆਈਟਮ ਜੀ, ਮੋਬਾਈਲ ਹੋਲਡਰ।
ਜੀ, ਜੀ, ਜੋ ਇੱਕ ਕਸਟਮਰ ਵੀ ਆ ਗਏ ਜੀ, ਅਟੈਂਡ ਕਰ ਲਓ ਜੀ ਵਿੱਚ।
ਇਹ ਕੈਂਡੀਆਂ ਬਣਾਉਣ ਨੂੰ ਹੈ ਜੀ, ਲੋਲੀਪੌਪ ਬਣਾਉਣ ਨੂੰ ਬੱਚਿਆਂ ਦੇ।
ਓਕੇ ਜੀ। ਜੀ।
ਠੀਕ ਹੈ ਨਾ ਜੀ, ਜਿਵੇਂ ਘਰ ਦੇ ਲੋਲੀਪੌਪ ਖਾ ਸਕਦੇ ਬੱਚੇ।
ਜੀ, ਜੀ।
ਠੀਕ ਹੈ ਜੀ।
ਸੋ ਸਟੇਸ਼ਨਰੀ ਵੀ ਨਾਲ ਨਾਲ ਸਮਾਨ।
ਇਹ ਰੇਨਕੋਟ ਬੈਕ ਕਵਰ ਆ ਗਏ ਜੀ।
ਜੀ।
ਠੀਕ ਹੈ ਨਾ ਜੀ। ਇਹ ਲੂਫੇ ਆ ਗਏ ਜੀ ਵਧੀਆ, ਇਹਦੇ ਵਿੱਚ ਲਿਕੁਇਡ ਵਿੱਚੇ ਪੈ ਜਾਂਦਾ।
ਅੱਛਾ ਜੀ।
ਇਹਦੇ ਵਿੱਚ ਇੱਥੇ ਲਿਕੁਇਡ ਪੈ ਜਾਏਗਾ ਜੀ।
ਜੀ।
ਤੇ ਲੂਫਾ ਦੇਖੋ ਕਿੰਨਾ ਸੌਫਟ ਹੈਗਾ।
ਬਿਲਕੁਲ, ਬਿਲਕੁਲ, ਬਿਲਕੁਲ। ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ ਨਾ ਜੀ, ਹੈਂਗਰ ਆ ਗਏ ਜੀ।
ਜੀ।
ਇਹ ਆਪਣੇ ਕੋਲ ਸਟੋਰੇਜ ਬੈਗ ਆ ਗਏ ਜੀ। ਇਹ ਆਪਣੇ ਕੋਲ 100-100 ਰੁਪਏ ਤੋਂ ਸਟਾਰਟ ਹੈ ਜੀ ਸਟੋਰੇਜ ਬੈਗ।
100-100 ਰੁਪਏ ਤੋਂ ਅੱਛੇ ਬੈਗ ਸਟਾਰਟ ਨੇ।
ਤੁਸੀਂ ਦੇਖੋਗੇ 200, 300 ਦੇ ਮਿਲਦੇ ਆ।
ਜੀ।
ਵੱਡੇ ਕੰਬਲ, ਬਲੈਂਕਟ ਵਾਲੇ ਸਾਰੇ ਮਿਲ ਜਾਣਗੇ ਜੀ।
ਠੀਕ ਹੈ ਜੀ, ਸੋ ਇਹ ਤਾਂ ਬਹੁਤ ਵਧੀਆ ਪ੍ਰਾਈਸ ਹੈ ਜੀ।
ਹੈਂ, ਹਾਂਜੀ। ਇਹ ਜਿਵੇਂ ਛੋਟੀ ਆਈਟਮ ਆ ਗਈ ਜੀ, ਬੱਚੇ ਸੌਕਟਾਂ ਸਵਿੱਚਾਂ 'ਚ ਹੱਥ ਪਾ ਦਿੰਦੇ ਆ।
ਜੀ, ਜੀ।
ਇਹ ਉਹਨਾਂ ਨੂੰ ਰੋਕਣ ਲਈ ਹੈ ਜੀ।
ਜੀ, ਬਿਲਕੁਲ।
ਠੀਕ ਹੈ ਜੀ।
ਸੇਫਟੀ ਵੀ ਜ਼ਰੂਰੀ ਹੈ।
ਇਹ ਜਿਵੇਂ ਸ਼ੈਂਪੂ ਬੋਤਲਾਂ ਵਗੈਰਾ ਟੰਗਣ ਲਈ ਹੈਗਾ ਜੀ।
ਜੀ, ਜੀ, ਜੀ।
ਸ਼ੈਂਪੂ ਬੋਤਲਾਂ ਜਿਵੇਂ ਇੱਧਰ ਉੱਧਰ ਪਈਆਂ ਰਹਿੰਦੀਆਂ ਉਹਨਾਂ ਨੂੰ ਟੰਗਣ ਲਈ।
ਕਿਆ ਬਾਤ ਹੈ, ਕਿਆ ਜੀ।
ਠੀਕ ਹੈ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ। ਸੋ ਇਹ ਖੇਡਣ ਨੂੰ ਬਾਲਸ, ਗੇਂਦਾਂ ਵਗੈਰਾ ਥੋੜ੍ਹੀ ਜਿਹੀਆਂ।
ਬਾਲਸ ਵਗੈਰਾ ਆ ਗਈਆਂ ਜੀ।
ਠੀਕ ਹੈ ਜੀ।
ਇਹ ਆ ਗਏ ਆਪਣੇ ਜਿਵੇਂ ਉੱਚੀਆਂ ਚੀਜ਼ਾਂ ਸਾਫ਼ ਕਰਨ ਨੂੰ ਜੀ।
ਜੀ।
ਫਾਰਾ ਹੈ, ਬੜੇ ਵਧੀਆ ਰੀਯੂਜ਼, ਮਤਲਬ ਵਾਸ਼ੇਬਲ ਹੈ ਜੀ।
ਜੀ, ਜੀ।
ਇਹ ਕਿੰਨਾ ਮਰਜ਼ੀ ਲੰਬਾ ਆਪਾਂ ਕਰ ਸਕਦੇ ਹਾਂ। ਅੱਛਾ। ਉੱਚੀ ਤੋਂ ਉੱਚੀ ਆਪਾਂ ਛੱਤ ਤੇ ਆਪਾਂ ਆਰਾਮ ਪੱਖਾ ਪੁੱਖਾ।
ਹਾਂ, ਕਰ ਸਕਦੇ ਹਾਂ ਇਸ ਨਾਲ। ਜੀ, ਜੀ।
ਇਹ ਆਪਣੇ ਕੋਲ ਕਾਫੀ ਤਰ੍ਹਾਂ ਦੇ ਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਸੋ ਪਬਲਿਕ ਨੂੰ ਇੱਕ ਵਾਰ ਜ਼ਰੂਰ ਇੱਥੇ ਵਿਜ਼ਿਟ ਕਰਨਾ ਚਾਹੀਦਾ। ਦੇਖੋ, ਡਿਫਰੈਂਟ ਤਰ੍ਹਾਂ ਦਾ ਸਮਾਨ ਪਿਆ, ਜਿੱਧਰ ਵੀ ਤੁਸੀਂ ਕੈਮਰੇ ਰਾਹੀਂ ਦੇਖੋ, ਜਿੱਧਰ ਵੀ ਤੁਸੀਂ ਨਿਗਾਹ ਮਾਰੋਗੇ, ਸਭ ਕੁਝ ਬਹੁਤ ਵਧੀਆ ਔਰ ਕਾਫੀ ਜ਼ਿਆਦਾ ਵੈਰਾਈਟੀ ਔਰ ਅਲੱਗ-ਅਲੱਗ ਡਿਫਰੈਂਟ ਕੈਟਾਗਰੀ ਤੁਸੀਂ ਦੇਖ ਪਾ ਰਹੇ ਹੋ। ਸੋ ਆਓ ਅੱਗੇ ਚੱਲਦੇ ਹਾਂ ਜੀ। ਸ਼ਾਪ ਦੇ ਓਨਰ ਸਾਨੂੰ ਲੇਟੈਸਟ ਬਾਰੇ ਜਾਣਕਾਰੀ ਲੈਂਦੇ ਹਾਂ, ਪ੍ਰੋਡਕਟਸ ਬਾਰੇ। ਇਹ ਦੇਖੋ ਜੀ।
ਬੱਚਿਆਂ ਦੀ ਬੋਤਲ ਆ ਗਈ ਜੀ।
ਜੀ।
ਕਿੰਨੀ ਪਿਆਰੀ ਹੈ ਜੀ।
ਬਿਲਕੁਲ, ਬੱਚਿਆਂ ਦੀ ਬੋਤਲ ਹੈ ਜੀ ਨਵੀਂ। ਔਰ ਇੱਧਰ
ਇਹ ਲੰਚ ਬਾਕਸ ਆ ਗਏ ਜੀ।
ਲੰਚ ਬਾਕਸ, ਜੀ।
ਹਾਂਜੀ। ਆਪਣੇ ਲੰਚ ਬਾਕਸ ਜੀ ਆਪਣੇ ਤੋਂ 100 ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ ਲੰਚ ਬਾਕਸ ਆਪਣੇ ਤੋਂ।
ਜੀ, ਜੀ। ਜੀ, ਜੀ।
ਉਸ ਤੋਂ ਬਾਅਦ ਇਹ ਚੌਪਰ ਆ ਗਏ ਜੀ।
ਜੀ, ਕਿਆ ਬਾਤ ਹੈ। ਸੋ ਤੁਹਾਨੂੰ ਚੌਪਰ ਵਗੈਰਾ ਵੀ ਦਿਖਾ ਰਹੇ ਹਾਂ ਜੀ ਨਾਲ ਨਾਲ, ਔਰ ਡਿਫਰੈਂਟ ਕੈਟਾਗਰੀ ਦੇਖੋ। ਆਹ ਦੇਖੋ ਜੀ, ਹਾਂਜੀ।
ਚੌਪਰ ਜੀ।
ਜੀ, ਜੀ, ਜੀ। ਦੇਖੋ ਕਿੰਨਾ ਵਧੀਆ।
ਹੈ ਨਾ ਜੀ, ਇਹ ਚੌਪਰ ਹੈ, ਇਹ ਲੌਕ ਹੋ ਜਾਂਦਾ ਜੀ, ਇਹਨੂੰ ਇਕੱਠਾ ਕਰਕੇ ਵੀ ਰੱਖ ਸਕਦੇ।
ਜੀ, ਕਿਆ ਬਾਤ ਹੈ।
ਕਿਚਨ ਵਗੈਰਾ ਦਾ ਹੈ ਨਾ ਜੀ?
ਹਾਂਜੀ।
ਕੰਮ ਵਗੈਰਾ ਲਈ ਆ ਸਕਦਾ ਜੀ ਇਹ। ਤੇ ਇਸ ਤੋਂ ਆਓ ਹੁਣ ਇਸ ਸੰਦਰਭ 'ਚ ਗੱਲਬਾਤ ਕਰਦੇ, ਥੋੜਾ ਅੱਗੇ ਚੱਲਦੇ ਹਾਂ ਜੀ ਅਸੀਂ। ਔਰ ਅੱਛਾ, ਸੋ ਇਹ ਇੱਕ ਹੋਰ ਡਿਫਰੈਂਟ ਕੈਟਾਗਰੀ ਹੈ ਜੀ ਬਰਥਡੇ ਦੀ।
ਇਹ ਬਰਥਡੇ ਦੀ ਕੈਟਾਗਰੀ ਆ ਗਈ ਜੀ। ਇਹਦੇ ਵਿੱਚ ਆਪਣੇ ਕੋਲ ਸ਼ੇਡ ਆ ਜਾਂਦੀਆਂ, ਬੱਚਿਆਂ ਦੀਆਂ ਐਨਕਾਂ ਵਗੈਰਾ ਆ ਜਾਂਦੀਆਂ ਜੀ।
ਜੀ ਜੀ।
ਕਟਿੰਗ ਹੈਪੀ ਬਰਥਡੇ ਆ ਗਏ ਜੀ।
ਜੀ ਬਿਲਕੁਲ।
ਠੀਕ ਹੈ ਜੀ। ਉਸ ਤੋਂ ਬਾਅਦ ਵਨ ਆ ਗਏ, ਇਸ ਤੋਂ ਬਾਅਦ ਇਹ ਟਾਈਗਰ ਵਗੈਰਾ ਵੀ ਆ ਗਏ ਜੀ, ਬੈਲੂਨ, ਯੂਨੀਕੋਰਨ ਵਗੈਰਾ ਆ ਗਏ। ਤੇ ਮੈਜਿਕ ਕੈਂਡਲ ਆ ਗਈਆਂ ਜੀ, ਇਹ ਵੱਡੀਆਂ ਕੈਂਡਲ ਆ ਗਈਆਂ। ਇਹ ਵੱਡੇ ਬੈਲੂਨ ਆ ਗਏ ਜੀ।
ਜੀ ਜੀ ਜੀ।
ਉਸ ਤੋਂ ਬਾਅਦ ਹੋਰ ਫੈਂਸੀ ਐਨਕਾਂ ਵਗੈਰਾ ਆ ਗਈਆਂ ਜੀ।
ਜੀ ਜੀ ਜੀ।
ਉਸ ਤੋਂ ਬਾਅਦ ਐਨੀਵਰਸਰੀ ਦਾ ਵੀ ਹੈ ਜੀ, ਹੈਪੀ ਬਰਥਡੇ ਦਾ ਵੀ ਹੈ ਤੇ ਵੈਲੈਂਟਾਈਨ ਡੇ ਦਾ ਵੀ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਇਹ ਛੋਟੇ, ਇਹ ਵੀ ਮਤਲਬ ਬੈਲੂਨ ਹੀ ਹੈ ਬੱਚਿਆਂ ਦੇ, ਹਰ ਤਰ੍ਹਾਂ ਦੀ ਵੈਰਾਈਟੀ ਹੈ ਜੀ।
ਜੀ ਜੀ।
ਉਸ ਤੋਂ ਬਾਅਦ ਇਹ ਝਾਲਰਾਂ ਆ ਗਈਆਂ, ਬੈਕਗ੍ਰਾਉਂਡ ਆ ਗਈਆਂ ਜੀ।
ਝਾਲਰਾਂ, ਬੈਕਗ੍ਰਾਉਂਡ, ਓਕੇ।
ਹਾਂਜੀ ਹਾਂਜੀ। ਇਹ ਇਲੈਕਟ੍ਰਿਕ ਬ੍ਰਸ਼ ਹੈ ਆਪਣੇ ਕੋਲ। ਓਕੇ। ਠੀਕ ਹੈ ਜੀ, ਇਲੈਕਟ੍ਰਿਕ ਬ੍ਰਸ਼ ਵੀ ਹੈਗੇ ਬੱਚਿਆਂ ਦੇ, ਕਾਰਟੂਨ ਵਗੈਰਾ ਆ ਗਏ।
ਸੋ ਬਹੁਤ ਹੀ ਨਿਊ ਵੈਰਾਈਟੀਜ਼ ਅਵੇਲੇਬਲ ਹੈ ਜੀ ਇੱਥੇ, ਇੱਕ ਵਾਰ ਤੁਸੀਂ ਜਰੂਰ ਵਿਜ਼ਿਟ ਕਰੋ।
ਤੇ
ਪਬਲਿਕ ਨੂੰ ਸਾਡੀ ਅਪੀਲ ਹੈ ਜੀ। ਉਹ ਸਟੇਸ਼ਨਰੀ ਦਾ ਸਮਾਨ ਹੈ ਜੀ ਇਹ?
ਹਾਂਜੀ ਹਾਂਜੀ। ਇਹ ਇੱਕ ਬੱਚਿਆਂ ਦੇ ਸ਼ੂਜ਼ ਆ ਗਏ ਜੀ।
ਜੀ ਜੀ ਜੀ।
ਤੁਸੀਂ ਦੇਖੋ ਕਿੱਡੇ ਪਿਆਰੇ ਸ਼ੂਜ਼
ਕਿੰਨੇ ਪਿਆਰੇ ਜੀ, ਬਿਲਕੁਲ ਬਿਲਕੁਲ, ਬੱਚਿਆਂ ਨੂੰ ਬਹੁਤ ਪਸੰਦ ਆਣਗੇ।
ਹਾਂ, ਛੋਟੇ ਬੱਚਿਆਂ ਦੇ। ਆਪਣੇ ਕੋਲ ਜਿਹੜੇ ਸ਼ੂਜ਼ ਅਵੇਲੇਬਲ ਹੈ ਜੀ, ਉਹ 1 ਸਾਲ ਤੋਂ ਲੈ ਕੇ 5-6 ਸਾਲ ਦੇ ਬੱਚੇ ਤੱਕ ਅਵੇਲੇਬਲ ਹੈ ਜੀ।
ਜੀ ਜੀ।
ਠੀਕ ਹੈ ਨਾ ਜੀ। ਇਹ ਵੱਡਿਆਂ ਦੇ ਸ਼ੂਜ਼ ਆ ਗਏ ਜੀ।
Okay okay okay, very good ਜੀ।
ਹੈ ਹਾਂਜੀ, ਇਹ ਪਿੰਕ ਸ਼ੂਜ਼ ਆ ਗਏ ਗਰਲਸ ਲਈ।
ਬਹੁਤ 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 ਸੋਹਣੇ ਹੈ ਜੀ ਇਹ।
ਜੀ ਜੀ ਜੀ। ਇਹ ਥੋੜੇ ਜਿਹੇ ਵੱਡੇ ਬੱਚਿਆਂ ਦੇ ਆ ਗਏ। ਫੈਂਸੀ ਸ਼ੂਜ਼।
ਬਿਲਕੁਲ ਬਿਲਕੁਲ, ਹਾਂਜੀ।
ਹੈ ਨਾ ਜੀ। ਇਹ ਸਾਰੇ ਬਹੁਤ ਵੈਰਾਈਟੀ, ਵਧੀਆ ਵੈਰਾਈਟੀ ਹੈ ਜੀ ਸ਼ੂਜ਼। ਕੁਆਲਿਟੀ ਤੁਸੀਂ ਦੇਖੋਗੇ, ਤੁਹਾਨੂੰ ਪਤਾ ਲੱਗੂਗਾ।
ਬਿਲਕੁਲ ਬਿਲਕੁਲ। ਸੋ ਇਹ ਹੁਣ ਸਟੇਸ਼ਨਰੀ ਦਾ ਜੀ ਸਮਾਨ?
ਇਹ ਹਾਂਜੀ, ਸਟੇਸ਼ਨਰੀ ਦਾ ਜੀ।
ਜੀ ਜੀ ਜੀ। ਸਟੈਪਲਸ ਹੋ ਗਏ ਜੀ, ਸਭ ਕੁਝ।
ਇਹਦੇ ਕੋਲ ਜਿਵੇਂ ਆਪਣੇ ਕੋਲ ਸਕੇਲ ਆ ਗਏ ਜੀ। 30-30 ਰੁਪਏ, 20-20 ਰੁਪਏ ਦੇ ਸਕੇਲ ਹੈ ਜੀ।
ਅੱਛਾ, ਸਟਾਰਟਿੰਗ ਪ੍ਰਾਈਸ ਹੈ ਨਾ ਜੀ?
ਇਹ ਲੰਬੇ ਹੋ ਜਾਂਦੇ।
ਹਾਂਜੀ, ਠੀਕ ਹੈ, ਠੀਕ ਹੈ।
ਸਕੈਚ ਆ ਗਏ। ਕਲੇ ਆ ਗਈਆਂ ਜੀ, ਕਲਰਸ ਆ ਗਏ। ਮਤਲਬ ਬਹੁਤ ਹੀ ਰੀਜ਼ਨੇਬਲ ਰੇਟ ਤੇ ਹੈ ਜੀ, ਕੋਈ ਉਹ ਨਹੀਂ ਹੈਗਾ।
ਜੀ ਜੀ। ਸਟੈਪਲ ਹੋ ਗਿਆ, ਗਮ ਹੋ ਗਿਆ, ਠੀਕ ਹੈ, ਕਲੇ ਔਰ ਸਭ ਡਿਫਰੈਂਟ ਸਟੇਸ਼ਨਰੀ ਆਈਟਮਸ ਹੈਗੀਆਂ ਅਵੇਲੇਬਲ।
ਹਾਂਜੀ, ਹਾਂਜੀ।
ਔਰ ਰੀਜ਼ਨੇਬਲ ਪ੍ਰਾਈਸ ਤੇ ਹੈ।
Reasonable price.
ਸੋ ਪਬਲਿਕ ਜਰੂਰ ਇੱਕ ਵਾਰ ਵਿਜ਼ਿਟ ਕਰੇ ਇੱਥੇ, ਬਹੁਤ ਵਧੀਆ ਜੀ। ਜੀ।
ਇਹ ਨਾ ਤਿੰਨ
ਇਹ ਕੀ ਹੈ ਜੀ? ਇਹ ਵਾਟਰ ਜੱਗ ਕੀ ਹੈ ਜੀ ਇਹ?
ਇਹ ਵਾਟਰ ਕੂਲਰ ਹੈ ਜੀ ਇੱਕ ਤਰ੍ਹਾਂ ਦੇ।
ਠੀਕ ਹੈ।
ਇਹ ਆਪਣਾ ਪੋਰਟੇਬਲ ਹੈ, ਕਿੱਥੇ ਮਰਜ਼ੀ ਲਿਆ ਸਕਦੇ ਆ, ਵੈਸੇ ਕੈਂਪਿੰਗ ਲਈ, ਕਾਰ ਦੇ ਵਿੱਚ ਰੱਖਣ ਲਈ। ਇਹ ਆਪਣੇ ਲੈਂਪ ਹੈ ਜੀ, ਅੱਗੇ ਜਗਾ ਰੱਖਿਆ। ਇਹ ਵਾਸ਼ਿੰਗ ਮਸ਼ੀਨ ਹੈ ਜੀ ਪੋਰਟੇਬਲ, ਛੋਟੇ ਬੱਚਿਆਂ ਦੇ ਕੱਪੜੇ ਕੁਪੜੇ ਧੋਣ ਨੂੰ।
ਓਕੇ ਓਕੇ, ਛੋਟੇ ਬੱਚਿਆਂ ਦੀ ਵਾਸ਼ਿੰਗ ਮਸ਼ੀਨ, ਕਿਆ ਬਾਤ ਹੈ।
ਹਾਂਜੀ, ਇਹ ਜਿਵੇਂ ਵੱਡੇ ਹਲਕ ਵਗੈਰਾ ਜੀ ਆਪਣੇ ਕੋਲ ਬਿਗ ਸਾਈਜ਼ ਕਿਸੇ ਕੋਲ।
ਜੀ ਜੀ।
ਹਾਂਜੀ, ਇਹ ਪਿਆਨੋ ਵਗੈਰਾ ਹੈਗੀਆਂ ਜੀ ਆਪਣੇ ਕੋਲ।
ਬਿਲਕੁਲ।
ਹਾਂਜੀ, ਤੇ ਇਹ ਜਿਵੇਂ ਇਹ ਲੇਡੀਜ਼ ਦੀ ਆਪਣਾ ਬਟਰਫਲਾਈ ਹੈ ਜੀ।
Okay, okay.
Wings ਲੱਗ ਜਾਂਦੇ ਬਰਥਡੇ ਤੇ।
ਠੀਕ ਹੈ।
ਲੇਡੀਜ਼ ਨੂੰ। ਇਸ ਤਰ੍ਹਾਂ ਇਹ ਲਾਈਟਾਂ ਵੀ ਚੱਲਦੀਆਂ ਤੇ ਮਿਊਜ਼ਿਕ ਵੀ ਹੈ ਤੇ ਇਹ ਮੂਵ ਵੀ ਕਰਦੇ ਆ।
ਜੀ, ਇਹ ਦੇਖੋ ਜੀ, ਸੈੱਟ ਕਿੰਨਾ ਵਧੀਆ। ਜੀ।
ਹਾਂਜੀ, ਬਹੁਤ ਸੋਹਣੇ ਹੈ ਜੀ।
ਗਰਲਸ ਦੇ ਲਈ ਸਪੈਸ਼ਲ ਟੌਇਜ਼।
ਹਾਂਜੀ, ਬਾਕੀ ਅੱਗੇ ਬੱਚਿਆਂ ਦਾ ਸਮਾਨ ਹੈ ਜੀ, ਸਪਾਈਡਰਮੈਨ ਦੀਆਂ ਡਰੈਸਾਂ ਵਗੈਰਾ ਆਪਣੇ ਕੋਲ ਹੈਗੀਆਂ ਜੀ।
ਜੀ, ਜੀ, ਜੀ।
ਠੀਕ ਹੈ ਜੀ।
ਇੱਕ ਪਬਲਿਕ ਜਾਣਨਾ ਚਾਹੁੰਦੀ ਜੀ, ਇਹ ਕੀ ਹੈ?
ਇਹ ਥੋੜੇ ਜੀ ਵੱਡੇ ਟੌਏ ਆ।
ਅੱਛਾ, ਵੱਡੇ ਟੌਏ, ਠੀਕ ਹੈ।
ਬੱਚੇ ਵਿੱਚ ਬੈਠ ਕੇ ਵੀ ਚਲਾ ਸਕਦੇ, ਹਾਰਡ ਹੈ। ਜੀ। JCB ਹੋ ਗਈ, ਟਰੱਕ ਹੋ ਗਏ, ਇਹ 360 ਕਾਰਾਂ ਹੋ ਗਈਆਂ ਜੀ।
ਜੀ।
ਇਹ ਮਿਊਜ਼ੀਕਲ ਟੌਏ ਹੋ ਗਏ, ਪਾਪਾ ਪਿਗ, ਕਾਰਾਂ ਹੋ ਗਈਆਂ ਜੀ।
ਰਿਮੋਟ ਵਾਲੀ ਵੀ ਜੀ ਨਾ ਇਹ?
ਹਾਂ, ਰਿਮੋਟ ਵਾਲੀਆਂ ਜੀ।
ਠੀਕ ਹੈ।
ਸਾਰੀਆਂ ਰਿਮੋਟ ਵਾਲੀਆਂ, ਰੀਚਾਰਜੇਬਲ ਹੈ ਜੀ, ਰਿਮੋਟ।
ਠੀਕ ਹੈ, ਠੀਕ ਹੈ। ਰਿਚਾਰਜ ਵੀ ਹੋ ਜੂਗੀਆਂ।
ਪਿਆਨੋ ਵਗੈਰਾ ਹੋ ਗਈਆਂ ਜੀ।
ਜੀ, ਜੀ, ਜੀ।
ਤੇ ਅੱਗੇ ਛੋਟੇ ਟੋਡਲਰ ਦਾ ਸਮਾਨ ਆ ਗਿਆ। ਜੀ, ਇਹ ਫੋਟੋ ਫਰੇਮ ਆ ਗਏ ਜੀ।
ਜੀ।
ਡੈਕੋਰੇਸ਼ਨ ਦਾ ਸਮਾਨ ਆ ਗਿਆ ਆਪਣੇ ਫੋਟੋ ਫਰੇਮ ਆ ਗਏ, ਲਾਈਟਿੰਗ ਵਾਲੇ ਆ ਗਏ।
ਅੱਛਾ, ਡੈਕੋਰੇਸ਼ਨ ਦਾ ਸਮਾਨ ਹੈ, ਦੇਖੋ ਜੀ। ਜੀ।
ਠੀਕ ਹੈ ਨਾ ਜੀ, ਇਹ ਮਗਸ ਵਗੈਰਾ ਆ ਗਏ ਅੱਗੇ।
ਫੋਟੋ ਫਰੇਮ, ਮਗਸ, ਓਕੇ।
ਗਿਫਟ ਆਈਟਮ ਆ ਗਈ ਜਿਵੇਂ ਐਨੀਵਰਸਰੀ, ਬਰਥਡੇ ਤੇ।
ਗਿਫਟ ਆਈਟਮਸ। ਜੀ।
ਠੀਕ ਹੈ ਨਾ ਜੀ। ਅੱਗੇ ਆਪਣੇ ਕੋਲ ਇੱਕ ਬਹੁਤ ਹੀ ਵਧੀਆ ਸਪੈਸ਼ਲ ਚੀਜ਼ ਹੈ ਜੀ।
ਬਹੁਤ ਵਧੀਆ। ਜੀ।
ਲੇਡੀ ਸਪੈਸ਼ਲ ਲਈ। ਇਹ ਮੋਸਟਲੀ ਤੁਹਾਨੂੰ ਬਹੁਤ ਘੱਟ ਮਿਲੇਗੀ, ਆਨਲਾਈਨ ਹੀ ਮਿਲੇਗੀ।
ਜੀ।
ਇਹ ਬੈਟਰੀ ਹੈ ਤੇ ਮੋਸਟਲੀ ਇਹ ਹੁੰਦੀ ਹੈ ਸ਼ਿਪ ਵਾਲਿਆਂ ਕੋਲ। ਆਪਾਂ ਉੱਥੇ ਮੰਗਾਈ ਹੋਈ ਹੈ ਜੀ।
ਜੀ, ਅੱਛਾ।
ਇਹ ਸੇਫਟੀ ਲਈ ਹੈ ਜੀ, ਬੰਦਾ ਰੱਖ ਲਿਆ ਆਪਣੀ ਕਾਰ 'ਚ, ਠੀਕ ਹੈ ਨਾ ਜੀ।
ਇਲੈਕਟ੍ਰੀਕਲ ਸ਼ੌਕ ਹੈ ਨਾ ਜੀ ਇਹ?
ਇਹ ਟਾਰਚ ਹੈ ਜੀ ਵੈਸੇ।
ਟਾਰਚ ਵੀ, ਅੱਛਾ।
ਟਾਰਚ ਦੇ ਤੌਰ ਤੇ ਆਪਾਂ ਦਿਖਾ ਹਾਂਜੀ, ਤੇ ਹਾਂਜੀ, ਇਹ ਜ਼ਿਆਦਾ ਨਹੀਂ, ਇੱਕ ਵਾਰੀ ਬੰਦੇ ਨੂੰ ਥੋੜਾ ਜਿਹਾ ਹਾਂ, ਥੋੜਾ ਜਿਹਾ ਸੁਸਤ ਕਰ ਦਿੰਦੀ ਹੈ।
ਕਰਦੇ ਹਾਂ ਯੂਜ਼। ਟੱਚ ਕਰ ਗਈ ਅਗਰ। ਜੀ, ਜੀ, ਜੀ।
ਤੁਸੀਂ ਓਨੇ ਨੂੰ ਸੇਫ ਹੋ ਕੇ ਨਿਕਲ
ਜੀ, ਜੀ, ਤੁਸੀਂ ਕਿਸੇ ਤਰੀਕੇ ਦੇ ਹਮਲੇ ਤੋਂ ਬਚ ਸਕਦੇ ਹੋ ਨਾ।
ਹਾਂਜੀ, ਕਿਸੇ ਤਰੀਕੇ ਦੇ ਹਮਲੇ ਤੋਂ ਬਚ ਸਕਦੇ ਹੋ ਜੀ।
ਹਾਂ, ਡਿਫੈਂਸ ਇੱਕ ਤਰੀਕੇ ਦਾ ਹੋ ਗਿਆ।
ਹਾਂਜੀ, ਹਾਂਜੀ, ਹਾਂਜੀ। ਬਾਕੀ ਇਹ ਮੈਰਿਜ ਵਾਲੀਆਂ ਪਾਇਰੋ ਗਨ ਹੈਗੀਆਂ ਆਪਣੇ ਕੋਲ ਜੀ।
ਜੀ, ਜੀ, ਜੀ।
ਜਿਹੜੀਆਂ ਮੈਰਿਜ ਦੇ ਵਿੱਚ ਤੁਸੀਂ ਦੇਖਿਆ ਹੋਣਾ, ਉਹ ਚੱਲਦੇ ਆ, ਅਨਾਰ ਚੱਲਦੇ ਆ।
ਜੀ, ਜੀ, ਜੀ।
ਇਹ ਵਾਲੀਆਂ ਗਨਸ ਹੈਗੀਆਂ, ਸੇਫ ਹੁੰਦੀਆਂ।
ਅੱਛਾ, ਮੈਰਿਜ, ਓਕੇ।
ਹਾਂ, ਇੰਡੋਰ ਯੂਜ਼ ਕਰ ਸਕਦੇ ਆ। ਲੈਪਟਾਪ ਸਟੈਂਡ ਹੈਗੇ ਜੀ ਆਪਣੇ ਕੋਲ ਮੈਟਲ ਦੇ ਦੂਸਰੇ।
ਜੀ, ਜੀ, ਜੀ।
ਠੀਕ ਹੈ ਨਾ ਜੀ। ਤੇ ਸਟੋਰੇਜ ਹੈਗੀਆਂ।
ਜੀ।
ਇਹ ਕਿਚਨ ਦੀਆਂ ਬਾਸਕਟ ਆ ਗਈਆਂ ਜੀ, ਡਰੇਨ ਵਾਲੀਆਂ। ਠੀਕ ਹੈ ਜੀ। ਇਹ ਕੰਟੇਨਰ ਆ ਗਏ ਮਲਟੀ।
ਜੀ, ਹਾਂਜੀ, ਹਾਂਜੀ।
ਏਅਰ ਟਾਈਟ ਕੰਟੇਨਰ ਆ ਗਏ ਜੀ।
ਜੀ।
ਇਹ ਆਪਣੇ ਕੋਲ ਸਾਬਣਦਾਨੀਆਂ ਆ ਗਈਆਂ ਜੀ।
ਜੀ, ਬਿਲਕੁਲ, ਬਿਲਕੁਲ,
ਇਹ ਸਾਰੀਆਂ ਨੇਲਲੈਸ ਹੈ ਭਾਜੀ, ਮੇਨ ਗੱਲ ਇਹ ਹੈ। ਓਕੇ। ਵੀ ਬਿਨਾਂ ਨੇਲ ਤੋਂ ਆਪਾਂ ਕਿਤੇ ਵੀ ਚਿਪਕਾ ਸਕਦੇ ਹਾਂ, ਡਿੱਗਦੀਆਂ ਨਹੀਂ ਗੀਆਂ।
ਠੀਕ ਹੈ।
ਠੀਕ ਹੈ ਨਾ। ਇਹ ਆਮ ਚਸ਼ਮੇ ਚੁਸ਼ਮੇ ਇੱਧਰ ਉੱਧਰ ਰੁਲਦੇ ਰਹਿੰਦੇ ਆ, ਇਹਨੂੰ ਤੁਸੀਂ ਇਸ ਤਰ੍ਹਾਂ ਲਗਾ ਦਿਓ।
ਜੀ।
ਆਪਣਾ ਚਸ਼ਮਾ ਰੱਖ ਦਿਓ, ਠੀਕ ਹੈ ਨਾ ਜੀ। ਇਹ ਸਾਰਾ 30 ਰੁਪਏ ਦੀ ਆਈਟਮ ਹੈ ਜੀ, ਬਿਲਕੁਲ ਸਸਤੀ।
ਸਪੈਕਸ ਵਗੈਰਾ ਰੱਖ ਸਕਦੇ ਆਪਾਂ।
ਸਪੈਕਸ ਵਗੈਰਾ, ਨਹੀਂ ਤਾਂ ਇੱਧਰ ਉੱਧਰ ਟੁੱਟ ਜਾਂਦੀਆਂ ਜੀ।
ਜੀ।
ਠੀਕ ਹੈ ਨਾ। ਇਹ ਬੋਡੀ ਨਹਾਉਣ ਦੇ ਵਿੱਚ ਬੈਕ ਰਗੜਨ।
ਰਗੜਨ ਚ ਹੈ ਨਾ, ਬੈਕ ਰਗੜਨ ਚ ਹੈਲਪਫੁਲ ਹੈ ਜੀ ਇਹ।
ਹਾਂਜੀ, ਹਾਂਜੀ।
ਠੀਕ ਹੈ।
ਠੀਕ ਹੈ ਨਾ ਜੀ। ਇਹ ਆਪਣਾ ਕੈਂਡੀ ਮੇਕਰ ਹੈ ਜੀ, ਸਿਲੀਕੋਨ ਦਾ।
ਜੀ।
ਇਸ ਤਰ੍ਹਾਂ ਕੈਂਡੀਆਂ ਬਣ ਜਾਂਦੀਆਂ।
ਜੀ, ਜੀ, ਜੀ। ਬਹੁਤ ਵਧੀਆ, ਬਹੁਤ
ਬਹੁਤ ਜ਼ਿਆਦਾ ਆਈਟਮ ਹੈ ਜੀ ਆਪਣੇ ਕੋਲ, ਟੋਟਲ 528 ਆਈਟਮ ਹੈ ਜੀ।
ਜੀ, ਜੀ, 528 ਆਈਟਮਸ ਹੈ, ਡਿਫਰੈਂਟ ਕੈਟਾਗਰੀ ਅਵੇਲੇਬਲ ਹੈ ਜੀ, ਤੁਸੀਂ ਦੇਖ ਸਕਦੇ ਹੋ ਸਾਰੇ। ਔਰ ਇੱਕ ਵਾਰ ਅਸੀਂ ਫੇਰ ਕੈਮਰਾ ਦੇ ਰਾਹੀਂ ਤੁਹਾਨੂੰ ਸ਼ਾਪ 'ਚ ਪਿਆ ਪ੍ਰੋਡਕਟ, ਸਮਾਨ ਸਾਰਾ ਦਿਖਾ ਦਿੰਦੇ ਹਾਂ ਜੀ ਇੱਕ ਵਾਰ। ਦੇਖੋ, ਜਿੱਥੇ ਤੱਕ ਪਬਲਿਕ ਤੁਹਾਡੀ ਨਿਗਾਹ ਜਾਂਦੀ ਹੈ, ਉੱਥੇ ਤੱਕ ਤੁਸੀਂ ਦੇਖੋ, ਸਭ ਕੁਝ ਅਵੇਲੇਬਲ ਹੈ।
ਹੁਣ ਵੀ ਹੈਗੇ ਆ ਕੰਮ ਕਰਦੇ।
ਅੱਛਾ, Amazon ਮਤਲਬ ਠੀਕ ਹੈ, Amazon ਸੈਲਰ, ਓਕੇ।
Amazon ਤੇ ਸਾਡੀ ਸੇਲ ਚੱਲਦੀ ਹੈ ਜੀ।
Amazon ਤੇ ਮਤਲਬ ਅਗਰ ਆਨਲਾਈਨ ਕੋਈ ਮੰਗਾਏ ਤੁਹਾਡੇ ਤੋਂ ਜੀ?
ਹਾਂ, ਆਨਲਾਈਨ ਅਸੀਂ ਅਵੇਲੇਬਲ ਕਰਵਾ ਦਾਂਗੇ ਜੀ।
ਅਵੇਲੇਬਲ ਕਰਵਾ ਸਕਦੇ ਹੋ, ਓਕੇ, ਠੀਕ ਹੈ।
ਹਾਂਜੀ, ਅਗਰ ਸਾਡੇ ਤੋਂ ਕੋਈ ਬੰਦਾ ਹੋਲਸੇਲ 'ਚ ਵੀ ਲੈਣਾ ਚਾਹੁੰਦਾ, ਅਸੀਂ ਹੋਲਸੇਲ 'ਚ ਵੀ ਕੰਮ ਕਰ ਦਾਂਗੇ। ਮਿਨੀਮਮ ਆਰਡਰ 5000 ਦਾ ਹੋਣਾ ਚਾਹੀਦਾ।
ਜੀ।
ਅਗਰ ਘਰੇ ਬੈਠਾ ਕੋਈ ਮੰਗਾਵੇ, ਅਸੀਂ ਕੋਰੀਅਰ ਚਾਰਜ ਫ੍ਰੀ ਕਰ ਦਾਂਗੇ।
ਜੀ।
ਆਰਡਰ ਘੱਟੋ ਘੱਟ 1000 ਦਾ ਹੋਣਾ ਚਾਹੀਦਾ ਜੀ।
ਜੀ।
ਠੀਕ ਹੈ ਨਾ ਜੀ। ਸਾਨੂੰ WhatsApp ਤੇ ਹਾਈ ਲਿਖ ਕੇ ਕੋਈ ਵੀ ਪ੍ਰੋਡਕਟ ਹੈ, ਸਾਨੂੰ ਫੋਟੋ ਭੇਜ ਦੇ।
ਜੀ। ਜੀ।
ਅਗਰ ਸਾਨੂੰ ਕੋਈ ਡਿਮਾਂਡ ਦੱਸਣਾ ਚਾਹੁੰਦਾ, ਆਪਣੀ ਡਿਮਾਂਡ ਦੱਸ ਦੇ, ਅਸੀਂ ਉਹ ਪ੍ਰੋਡਕਟ ਦੀਆਂ ਫੋਟੋਆਂ ਭੇਜ ਦਾਂਗੇ ਤੇ ਉਹਨਾਂ ਨੂੰ ਅਸੀਂ ਆਪਣੀ ਪਸੰਦ ਦੀ ਉਹ ਲੈ ਸਕਦਾ ਹੈ ਜੀ ਬੰਦਾ।
ਜੀ ਜੀ, ਬਿਲਕੁਲ ਬਿਲਕੁਲ। ਜੀ ਜੀ।
ਠੀਕ ਹੈ ਨਾ ਜੀ। ਪ੍ਰੋਡਕਟ ਰਿਟਰਨੇਬਲ ਹੋਏਗਾ ਜੀ, ਕੋਈ ਦਿੱਕਤ ਹੋਏਗੀ ਪ੍ਰੋਡਕਟ ਦੇ ਵਿੱਚ, ਟੁੱਟਿਆ ਭੱਜਿਆ ਹੋਏਗਾ ਜਾਂ ਕੁਝ ਵੀ ਟਰਾਂਸਪੋਰਟ 'ਚ ਖਰਾਬ ਹੋ ਜਾਂਦਾ, ਉਹ ਅਸੀਂ ਰਿਟਰਨ ਕਰਾਂਗੇ ਜੀ।
ਜੀ। ਜੀ।
ਉਹਦੇ ਵਿੱਚ ਬੰਦੇ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਵੀ ਉਹਦੇ ਪੈਸੇ ਖਰਾਬ ਜਾਣਗੇ।
ਬਿਲਕੁਲ।
ਠੀਕ ਹੈ ਨਾ ਜੀ, ਉਹ ਸੇਫ ਰਹੇਗਾ ਉਸ ਗੱਲ ਨੂੰ ਜੀ।
ਤੇ ਸਾਡਾ ਇੱਕ ਹੋਰ ਕੁਐਸਚਨ ਹੈ ਜੀ, ਉੱਪਰ ਟੈਡੀ ਬੀਅਰ ਵਗੈਰਾ ਜੀ ਇਹ ਕੈਟਾਗਰੀ ਉੱਪਰ?
ਹਾਂਜੀ, ਟੈਡੀ ਬੀਅਰ ਹੈ ਜੀ।
ਜੀ।
ਇਹ ਹਜੇ ਆਪਣੀ ਵੈਰਾਈਟੀ ਹਜੇ ਆਉਣ ਵਾਲੀ ਹੈ ਜੀ।
ਆਉਣੀ ਹੈ, ਓਕੇ, ਵੈਰਾਈਟੀ ਵਾਲੇ।
ਘੱਟੋ ਘੱਟ ਆਪਣੇ ਕੋਲ 40-50 ਤਰ੍ਹਾਂ ਦੇ ਵੈਰਾਈਟੀ ਟੈਡੀ ਬੀਅਰ ਹੈਗੇ ਜੀ ਹਰ ਸਾਈਜ਼ ਦੇ, ਤੇ ਰੀਜ਼ਨੇਬਲ ਸਿਰਫ 200 ਰੁਪਏ ਤੋਂ ਸਟਾਰਟ ਹੋ ਜਾਂਦੇ ਜੀ ਟੈਡੀ ਬੀਅਰ ਆਪਣੇ ਕੋਲ, ਤੇ ਵਧੀਆ ਵੈਰਾਈਟੀ, ਵਧੀਆ ਫਰ ਦੇ ਨਾਲ।
ਜੀ ਜੀ। ਜੀ। ਉਹ Kharar ਦੇ ਵਿੱਚ ਇਹ ਤੁਸੀਂ ਝੁੰਗੀਆਂ ਰੋਡ ਹਨਾ ਦੇ ਉੱਪਰ ਇਹ ਸ਼ਾਪ ਕਦੋਂ?
ਹਾਂਜੀ, ਬਿਲਕੁਲ ਮੇਨ ਰੋਡ ਦੇ ਨਾਲ ਝੁੰਗੀਆਂ ਰੋਡ ਹੈ ਜੀ, NRE ਇਨਕਲੇਵ ਹੈ।
ਜੀ ਜੀ
NRE enclave ਦੇ ਨਾਲ ਹੀ ਜਿਵੇਂ ਆਪਣੇ ਜਿਹੜੇ ਬੂਥ ਹੈਗੇ ਆ ਉੱਥੇ ਹੀ ਹੈ ਜੀ।
ਜੀ।
<coughs> ਹਾਂਜੀ ਹਾਂਜੀ, ਬਸ ਹਾਂਜੀ ਹਾਂਜੀ ਜੀ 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 ਜੀ।
ਚੰਡੀਗੜ੍ਹ Kharar ਜੋ ਹਾਈਵੇ ਹੈ, ਹਾਈਵੇ ਦੇ ਨਾਲ ਟੱਚ ਕਰ ਰਿਹਾ ਝੁੰਗੀਆਂ ਰੋਡ, ਉਸੇ ਤੇ ਸ਼ਾਪ ਹੈ ਨਾ NRE ਇਨਕਲੇਵ ਦੇ ਸਾਹਮਣੇ।
ਵੈਸੇ ਵੀ ਨੈਟ ਤੇ ਤੁਸੀਂ ਗੰਮੀ ਬੀਅਰ ਸਰਚ ਕਰੋਗੇ ਤੇ ਸਿੱਧਾ ਆਪਣੀ ਸ਼ਾਪ ਤੇ ਆਉਂਗੇ। ਗੰਮੀ ਹਾਂਜੀ ਹਾਂਜੀ, ਗੰਮੀ ਬੀਅਰ Kharar ਪਾ ਲਿਓ, ਉਸ ਦੇ ਵਿੱਚ ਗੰਮੀ ਬੀਅਰ ਆ ਜਾਊਗਾ ਜੀ, ਉੱਤੇ ਕਰੋਗੇ ਤੁਸੀਂ ਆਪਣੀ ਸ਼ਾਪ ਤੇ ਆ ਜਾਓਗੇ ਤੁਸੀਂ।
ਬੀਅਰ ਸਰਚ ਕਰ ਲਓ ਨਾ ਨੈਟ ਤੇ, ਗੂਗਲ ਤੇ। ਜੀ ਜੀ, ਗੂਗਲ ਤੇ ਜਰੂਰ ਸਰਚ ਕਰੋ ਜੀ।
ਹਾਂ ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਪਬਲਿਕ ਨੂੰ ਕੀ ਕਹਿਣਾ ਚਾਹੋਗੇ ਜੀ, ਇੱਕ ਤੁਹਾਡਾ ਲਾਸਟ ਸੰਦੇਸ਼ ਕੀ ਹੈ ਜੀ ਪਬਲਿਕ ਨੂੰ? ਇਨੌਗਰੇਸ਼ਨ ਕਦ ਹੋਇਆ ਜੀ ਇਹ ਦੁਕਾਨ ਦਾ?
ਹਾਂ, ਅਸੀਂ ਵੀਰ ਜੀ ਸਾਨੂੰ 2 ਦਿਨ ਹੀ ਹੋਏ ਆ ਜੀ ਸੈਟਅਪ ਕਰੀ ਜਾਂਦੇ ਅਸੀਂ, ਸਮਾਨ ਕਾਫੀ ਹੈ ਸਾਡੇ ਕੋਲ ਐਕਚੁਅਲੀ ਤੇ ਵੈਰਾਈਟੀ ਬਹੁਤ ਹੈ।
ਉਦਘਾਟਨ ਅੱਜ ਹੀ ਖੁੱਲੀ ਜੀ, ਕਦੋਂ? 2 ਦਿਨ ਹੀ ਹੋਏ। ਜੀ ਜੀ
ਤੇ ਬਾਕੀ ਅਸੀਂ ਪਬਲਿਕ ਨੂੰ ਇਹੀ ਹੈ ਵੀ ਅਸੀਂ ਵਧੀਆ ਕੁਆਲਿਟੀ ਦਾ ਰੀਜ਼ਨੇਬਲ ਰੇਟ ਤੇ ਸਮਾਨ ਪ੍ਰੋਵਾਈਡ ਕਰਾਉਣਾ ਚਾਹੁੰਦੇ ਹਾਂ, ਤਾਂ ਕਿ ਉਹਨਾਂ ਨੂੰ ਉਹਦਾ ਪੈਸਾ ਵੀ ਉਹਨਾਂ ਦਾ ਖਰਾਬ ਨਾ ਹੋਵੇ।
ਜੀ ਜੀ।
ਠੀਕ ਹੈ ਨਾ ਜੀ। ਤੁਹਾਨੂੰ ਬੱਚਿਆਂ ਦੀ ਇੱਥੇ ਹਰ ਤਰ੍ਹਾਂ ਦੀ ਵੈਰਾਈਟੀ ਬੱਚੇ ਇੱਥੇ ਆ ਕੇ ਲੈ ਸਕਣ, ਸਸਤੀ ਤੋਂ ਸਸਤੀ, ਵਧੀਆ ਤੋਂ ਵਧੀਆ ਕੁਆਲਿਟੀ, ਹਰ ਤਰ੍ਹਾਂ ਦੀ ਵੈਰਾਈਟੀ ਉਹਨਾਂ ਨੂੰ ਮਿਲ ਸਕੇ ਤੇ ਇੱਕ ਜਗ੍ਹਾ ਤੇ ਉਹਨਾਂ ਨੂੰ ਵਨ ਸਟਾਪ ਸਰਵਿਸ ਹੋ ਜੇ, ਉਹਨਾਂ ਨੂੰ ਸਟੇਸ਼ਨਰੀ ਮਿਲ ਜੇ, ਇੰਟੀਰੀਅਰ ਮਿਲ ਜੇ, ਕਿਚਨ ਮਿਲ ਜੇ, ਹੋਮ ਗੈਜਟਸ ਮਿਲ ਜਾਣ, ਇੰਟੀਰੀਅਰ ਦਾ ਸਮਾਨ ਹੋ ਜੇ, ਠੀਕ ਹੈ ਨਾ, ਬੱਚਿਆਂ ਦੇ ਟੋਏ ਮਿਲ ਜਾਣ, ਸਾਰਾ ਕੁਝ ਮਿਲ ਜੇ ਉਹਨਾਂ ਨੂੰ।
ਜੀ, ਹਰ ਤਰ੍ਹਾਂ ਦੀ ਵੈਰਾਈਟੀ। ਜੀ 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 ਜੀ।
ਠੀਕ ਹੈ ਨਾ ਜੀ।
ਸੋ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਇਹਨਾਂ ਨੇ ਪਬਲਿਕ ਨੂੰ ਅਪੀਲ ਕੀਤੀ ਹੈ ਜੀ। ਤੇ ਅਸੀਂ ਇੱਕ ਵਾਰ ਬਾਹਰ ਦਾ ਵੀ ਸ਼ਾਟ ਨਾਲ ਨਾਲ ਦਿਖਾ ਦਿੰਦੇ ਹਾਂ ਜੀ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਰੋਡ ਦੇ ਉੱਤੋਂ ਸ਼ਾਪ ਕਿੱਥੋਂ ਹੈ ਜੀ। ਇਹ ਦੇਖੋ ਜੀ, ਅਸੀਂ ਸ਼ਾਪ ਤੋਂ ਬਾਹਰ ਆ ਗਏ। ਸ਼ਾਪ ਤੋਂ ਬਾਹਰ ਆ ਕੇ ਤੁਸੀਂ ਪਹਿਲਾਂ ਦੇਖੋ ਗਮੀ ਬੀਅਰ, ਠੀਕ ਹੈ। ਇਸ ਦੇ ਨਾਲ ਇਹ ਦੇਖੋ ਸ਼ਾਪ ਇੱਦਾਂ ਦੀ ਹੈ, ਨਾਲ ਵਾਲੀ ਇਹ ਦੇਖੋ ਮਾਰਕੀਟ ਹੈ ਪੂਰੀ। ਇਹ ਹੈਗੀ ਰੋਡ, ਝੁੰਗੀਆਂ ਰੋਡ, ਠੀਕ ਹੈ। ਅੱਗੇ ਹੈਗਾ ਨੈਸ਼ਨਲ ਹਾਈਵੇ ਚੰਡੀਗੜ੍ਹ Kharar ਵਾਲਾ, ਉੱਥੋਂ ਕਨੈਕਟ ਕਰਦਾ ਇਹ NRE enclave ਸਾਹਮਣੇ, ਇਹਦੇ ਨਾਲ ਹੀ ਹੈ ਬਸ, ਇਹ ਸਾਹਮਣੇ ਹੈ ਜੀ।
ਸੋ ਜਰੂਰ ਵਿਜ਼ਿਟ ਕਰੋ ਜੀ। ਗਿਫਟ ਹੈ, ਟੌਇਜ਼ ਹੈ, ਗੈਜਟਸ ਹੈ, ਸਕੂਲ ਸਟੇਸ਼ਨਰੀ ਹੈ, ਗਮੀ ਬੀਅਰ ਹੈ, ਫੈਂਸੀ ਆਈਟਮਸ ਅਵੇਲੇਬਲ ਹੈ, ਹੋਮ ਇੰਪਰੂਵਮੈਂਟ ਹੈ, ਕਿਚਨ ਐਸੈਂਸ਼ੀਅਲਸ ਔਰ ਐਨਆਰ ਇਨਕਲੇਵ, ਬੂਥ ਨੰਬਰ, ਠੀਕ ਹੈ, 15, ਝੁੰਗੀਆਂ ਰੋਡ, Kharar. ਈਮੇਲ ਕਰ ਸਕਦੇ ਹੋ gummybear.co.in@gmail.com, website alibaba.in ਔਰ ਮੋਬਾਈਲ ਹੈਗਾ ਜੀ 9855634556 ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਇਹ ਤੁਹਾਨੂੰ ਅਸੀਂ ਪ੍ਰੋਪਰ ਹੁਣ ਦਿਖਾ ਚੁੱਕੇ ਹਾਂ ਜੀ। ਸੋ ਇਹ ਬਾਹਰ ਵੀ ਕੁਝ ਆਈਟਮਸ ਹੈ, ਇਹਨਾਂ ਬਾਰੇ ਜੀ ਜਰੂਰ ਪਬਲਿਕ ਨੂੰ ਤੁਸੀਂ ਚਾਨਣਾ ਪਾਓ ਜੀ ਕੀ।
ਹਾਂਜੀ, ਇਹ ਆਪਣੇ ਕੋਲ ਜਿਵੇਂ ਸਟੱਡੀ ਟੇਬਲ ਹੈ ਜੀ।
ਜੀ।
ਇਹ ਮਾਰਕੀਟ 'ਚ ਤੁਹਾਨੂੰ 500 ਦਾ ਮਿਲੇਗਾ, ਆਪਣੇ ਕੋਲ ਸਿਰਫ 350 ਰੁਪਏ ਦਾ ਜੀ।
ਸਟੱਡੀ ਟੇਬਲ ਹੈ 350 ਦਾ, ਓਕੇ।
ਹਾਂਜੀ, ਇਹ ਵੀ ਸਟੱਡੀ ਟੇਬਲ ਹੈ ਜੀ।
ਜੀ।
ਸੇਮ, ਪਰ ਇਹਦੇ 'ਚ ਨਾਲ ਜਿਵੇਂ ਟਰੇ ਵਗੈਰਾ ਮਿਲ ਜਾਂਦੀ ਹੈ, ਕੋਈ ਸਮਾਨ ਵਗੈਰਾ ਰੱਖਣ ਨੂੰ, ਨਾਲ ਕੱਪ ਹੋਲਡਰ ਮਿਲ ਜਾਏਗਾ ਜੀ।
ਜੀ, ਕੱਪ ਹੋਲਡਰ, ਓਕੇ।
ਠੀਕ ਹੈ ਜੀ।
ਜੀ।
ਇਹ ਸਟੱਡੀ ਟੇਬਲ ਮਿਲ ਜਾਏਗਾ ਜੀ ਸਿਰਫ 300 ਦਾ, ਨਾਲ ਬੱਚਿਆਂ ਦੀ ਗੇਮ ਵਗੈਰਾ ਵੀ ਹੈਗੀ ਠੀਕ ਹੈ ਨਾ ਇਹ ਬੋਰਡ ਵਗੈਰਾ ਵੱਡੇ ਮਿਲ ਜਾਣਗੇ ਜੀ।
ਗੇਮਸ ਵਗੈਰਾ ਵੀ, ਠੀਕ ਹੈ, ਲੂਡੋ ਵਗੈਰਾ, ਹਾਂਜੀ। ਜੀ।
ਇਹ ਟੇਬਲ ਕੁਰਸੀ ਆਮ ਮਾਰਕੀਟ 'ਚ ਤੁਹਾਨੂੰ 1000, 1500 ਦੀ ਮਿਲ ਜੇਗੀ, ਆਪਣੇ ਕੋਲ ਸਿਰਫ 700 ਰੁਪਏ ਦੀ ਹੈ ਜੀ।
ਜੀ ਜੀ।
ਠੀਕ ਹੈ ਨੀ?
1000 ਵਾਲੀ ਕੁਰਸੀ 700 ਦੀ, ਕਿਆ ਬਾਤ!
ਹਾਂਜੀ, ਇਹ ਐਡਜਸਟੇਬਲ ਟੇਬਲ ਹੈ ਜੀ, ਇਹਦੀ ਹਾਈਟ ਐਡਜਸਟ ਹੋ ਜਾਂਦੀ ਹੈ। ਜਿਵੇਂ ਬੈੱਡ ਦੇ ਥੱਲੇ ਵਾੜਨਾ, ਬੈੱਡ ਦੇ ਥੱਲੇ ਵਾੜ ਕੇ ਬੈੱਡ ਦੇ ਉੱਪਰ ਬੈਠ ਕੇ ਤੁਸੀਂ ਕੁਝ ਵੀ ਖਾ ਪੀ ਸਕਦੇ ਹੋ।
ਜੀ।
ਠੀਕ ਹੈ ਨਾ ਜੀ, ਬੱਚੇ ਆ ਵਧੀਆ ਯੂਜ਼ ਕਰ ਸਕਦੇ ਆ, ਹਾਈਟ ਐਡਜਸਟ ਹੋ ਜਾਂਦੀ ਹੈ।
ਜੀ।
ਇਹਨਾਂ ਨੂੰ ਜਿਵੇਂ ਥੱਲੇ ਕਰਨਾ, ਤੁਸੀਂ ਥੱਲੇ ਕਰ ਸਕਦੇ ਹੋ।
ਜੀ ਜੀ।
ਠੀਕ ਹੈ ਨਾ ਜੀ, ਹਾਈਟ ਉੱਪਰ ਥੱਲੇ ਹੋ ਜਾਂਦੀ ਹੈ।
ਜੀ ਬਿਲਕੁਲ।
ਇਹ ਸਿਰਫ 900 ਰੁਪਏ ਦਾ ਜੀ।
900 ਰੁਪਏ।
ਮਾਰਕੀਟ ਤੇ ਤੁਹਾਨੂੰ 1500, 1200, 1500 ਤੋਂ ਘੱਟ ਨਹੀਂ ਮਿਲਣਾ ਜੀ ਕਿਤੇ ਵੀ।
ਐਡਜਸਟੇਬਲ ਟੇਬਲ ਹੈ ਨਾ ਜੀ, ਠੀਕ ਹੈ।
ਹਾਂਜੀ, ਇਹ ਬੋਰਡ ਹੈ ਜੀ, white board.
Okay.
Plus black board.
ਜੀ।
ਇਹ ਦੋਨੇ ਬੱਚੇ ਆਪਣਾ ਯੂਜ਼ ਕਰ ਸਕਦੇ ਆ।
ਲਿਖ ਸਕਦੇ हैं ਕੁਛ, ਹਾਂਜੀ, ਠੀਕ ਹੈ।
ਬਾਕੀ ਆਪਣੇ ਕੋਲ ਟੈਂਟ ਹੈ ਜੀ।
ਜੀ।
ਬਾਕੀ ਜਿਵੇਂ ਆਪਣੇ ਕੋਲ ਇੰਟੀਰੀਅਰ ਆਈਟਮ ਹੈ।
ਇੰਟੀਰੀਅਰ ਆਈਟਮਸ हैं ਜੀ, ਅਵੇਲੇਬਲ ਹੈ। ਹਲੇ ਹੋਰ ਵੀ ਬਹੁਤ ਕੁਝ ਜੀ ਜੀ ਜੀ।
ਰੇਟ ਤੇ ਹੈ ਜੀ। ਤੁਸੀਂ ਇਹਦਾ Amazon ਤੇ ਰੇਟ ਦੇਖ ਲਿਓ, ਤੁਹਾਨੂੰ 4000, 3000, 4000 ਦੀ ਮਿਲੇਗੀ। ਆਪਣੇ ਕੋਲ ਸਿਰਫ ਇਹ 2200 ਰੁਪਏ ਦੀ ਹੈ ਜੀ।
4000 ਦੀ ਆਈਟਮ 2200 ਰੁਪਏ ਦੀ ਓਨਲੀ। ਦੇਖੋ ਜੀ, ਨੋਟ ਕਰੋ ਪਬਲਿਕ।
ਹਾਂਜੀ, ਤੁਸੀਂ ਨੈਟ ਤੇ ਚੈੱਕ ਕਰ ਸਕਦੇ ਹੋ।
ਜੀ।
ਰੇਟ ਚੈੱਕ ਕਰ ਲਿਓ, ਪਤਾ ਲੱਗ ਜਾਏਗਾ ਜੀ। ਹਾਂਜੀ।
ਸੋ ਇੱਕ ਵਾਰ ਜਰੂਰ ਟਰਾਈ ਕਰੋ ਜੀ ਤੇ ਬਹੁਤ ਬਹੁਤ ਮਿਹਰਬਾਨੀ ਜੀ, ਤੁਸੀਂ ਸਪੈਸ਼ਲ ਸਾਡੇ ਚੈਨਲ ਦੇ ਉੱਤੇ ਇੰਟਰਵਿਊ ਦਿੱਤੀ ਹੈ ਤੇ ਪਬਲਿਕ ਨੂੰ ਅਸੀਂ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਇੱਕ ਵਾਰ ਜਰੂਰ ਇਸ ਨਿਊ ਸ਼ਾਪ 'ਚ ਵਿਜ਼ਿਟ ਕਰੋ। ਦੇਖੋ ਜੀ, ਸਿਰਫ ਓਨਲੀ 2 ਡੇਜ਼ ਹੋਏ ਹੈ ਜੀ ਓਪਨ ਹੋਏ ਹੋਏ।
ਹਾਂ, ਬਹੁਤ ਵਧੀਆ ਚੀਜ਼ ਹੈਗੀ ਜੀ।
ਜੀ ਜੀ, ਦਿਖਾਓ ਜੀ ਪਬਲਿਕ ਲਈ ਇੱਕ ਹੋਰ।
ਕਿਸੇ ਕੋਲ ਨਹੀਂ ਮਿਲਦੀ ਜੀ।
ਜੀ ਜੀ ਜੀ।
ਇਹ ਰਾਮਾ ਸਟੋਰ ਕੋਲ ਵੀ ਨਹੀਂ ਮਿਲੇਗੀ।
ਓਕੇ।
ਹਾਂਜੀ। ਇਹ ਸੁਪਰ ਗਨ ਹੈ ਜੀ।
ਜੀ।
ਠੀਕ ਹੈ ਨਾ ਜੀ।
ਕਿਆ ਬਾਤ ਜੀ ਜੀ, ਲਾਈਟਨਿੰਗ ਹੈਗੀ ਪ੍ਰੋਪਰ ਐਂਡ ਜੀ।
ਜੀ, ਵਧੀਆ ਗਨ ਹੈ ਜੀ। ਇਹਦੇ ਵਿੱਚੋਂ ਬਬਲ ਨਿਕਲਦੇ ਆ, ਵਾਟਰ ਬਾਲਸ ਹੈ।
ਜੀ।
ਇਹ ਵਾਟਰ ਬਾਲ ਇਹਦੇ ਵਿੱਚੋਂ ਨਿਕਲਦੀ ਹੈ।
Okay okay okay.
ਠੀਕ ਹੈ ਨਾ ਜੀ।
ਬਹੁਤ ਵਧੀਆ। ਜੀ। ਇਹ ਪੂਰੀ 1 ਮਿੰਟ 'ਚ ਇਹ ਬਾਲ ਪੂਰਾ ਖਾਲੀ ਕਰ ਦਿੰਦੀ ਹੈ।
1 ਮਿੰਟ 'ਚ ਜੀ ਇਹ ਸਾਰੀ ਬਾਲਸ ਅੱਛਾ ਇਧਰ ਹੀ
ਇਹ 100 ਬਾਲ ਹੈ, 100 ਬਾਲ ਪੂਰੀਆਂ ਖਾਲੀ ਕਰ ਦਿੰਦੀ ਹੈ।
ਜੀ, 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 ਜੀ।
ਤੇ ਇਹਦੀ ਜਿਹੜੀ ਰੇਂਜ ਹੈ ਉਹ 30 ਮੀਟਰ ਤੱਕ ਹੈ ਜੀ।
30 ਮੀਟਰ ਤੱਕ?
ਹਾਂ, ਲਗਭਗ 100 ਫੁੱਟ।
ਜੀ।
ਹਾਂਜੀ। ਇਹ ਤੁਹਾਨੂੰ ਗਨ ਕਿਤੇ ਨਹੀਂ ਮਿਲੇਗੀ, ਸਿਰਫ 900 ਦੀ ਹੈ ਗਨ।
ਜੀ, ਜੀ, ਜੀ। ਸਿਰਫ 900, 900 ਰੁਪਏ ਦੀ ਜੀ।
ਇਹ Amazon ਤੇ ਜਿਹੜਾ ਇਹਦਾ ਰੇਟ ਹੈ ਜੀ, ਉਹ 1499 ਹੈ।
ਜੀ, ਜੀ।
ਹਾਂਜੀ, 1400 ਰੁਪਏ ਦੀ Amazon ਤੇ।
ਠੀਕ ਹੈ। ਸੋ ਬਹੁਤ ਵਧੀਆ ਜੀ। ਸੋ ਇਹ ਜੀ ਸ਼ਾਪ, ਤੁਸੀਂ ਜਰੂਰ ਵਿਜ਼ਿਟ ਕਰੋ। ਸੋ ਬਹੁਤ ਬਹੁਤ ਮਿਹਰਬਾਨੀ ਜੀ, ਚੈਨਲ ਤੇ ਪ੍ਰੋਪਰ ਤੁਸੀਂ ਦੱਸਿਆ, ਪਬਲਿਕ ਨੂੰ ਗਾਈਡ ਕੀਤਾ।
ਹਾਂਜੀ।
ਔਰ ਮਿਲਾਂਗੇ ਜਲਦੀ ਕਿਸੇ ਹੋਰ ਨੈਕਸਟ ਮੀਡੀਆ ਕਵਰੇਜ ਤੇ। ਤਦ ਤੱਕ ਲਈ ਰੱਬ ਰਾਖਾ ਜੀ ਸਾਰਿਆਂ ਨੂੰ। ਚੈਨਲ ਤੇ ਅਗਰ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰ ਲਓ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਸਿਰ ਮਿਲ ਸਕੇ। ਰੱਬ ਰਾਖਾ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।